ਵਾਹਿਗੁਰੂ ਜੀ ਕੀ ਫਤਿਹ। ਇੱਕ ਬੁੱਢੇ ਦਰਿਆ ਦਾ ਜਿਹੜਾ ਤੁਹਾਡੇ ਇੱਥੋਂ ਨੇੜਿਓਂ ਹੀ ਬੁੱਢਾ ਦਰਿਆ ਲੰਘਦਾ ਹੈ, ਉਹਦੀ ਪਿਛਲੇ ਕਰੀਬ ਚਾਲੀ ਸਾਲ ਤੋਂ ਬੜੀ ਦੁਰਦਸ਼ਾ ਜਿਹੜੀ ਹੈ ਚੱਲ ਰਹੀ ਹੈ, ਵੱਧਦੀ ਜਾ ਰਹੀ ਹੈ ਦਿਨੋਂ ਦਿਨ। ਅਤੇ ਇਹ ਤੁਹਾਡੇ ਇਲਾਕੇ ਦੇ ਵਿੱਚ ਵੀ ਨੁਕਸਾਨ ਕਰਦਾ ਹੈ ਔਰ ਉਸ ਤੋਂ ਵੱਧ ਨੁਕਸਾਨ ਜਿਹੜਾ ਹੈ ਉਹ ਦੱਖਣੀ ਪੰਜਾਬ ਦੇ ਵਿੱਚ ਅਤੇ ਫਿਰ ਰਾਜਸਥਾਨ ਤੱਕ ਵੀ ਕਰਦਾ ਹੈ, ਕਿਉਂਕਿ ਉੱਥੇ ਇਸ ਪਾਣੀ ਨੂੰ ਸਿੱਧਾ ਪੀਤਾ ਜਾਂਦਾ। ਇਹ ਪਾਣੀ ਹਰੀਕੇ ਪਹੁੰਚ ਕੇ ਬਿਆਸ ਦੇ ਨਾਲ ਮਿਲ ਕੇ ਅੱਗੋਂ ਨਹਿਰਾਂ ਵਿੱਚ ਪੈ ਜਾਂਦਾ ਹੈ ਅਤੇ ਨਹਿਰਾਂ ਵਿੱਚੋਂ ਲੋਕਾਂ ਦੇ ਘਰਾਂ ਵਿੱਚ ਸਰਕਾਰੀ ਵਾਟਰ ਵਰਕਸ ਰਾਹੀਂ ਸਪਲਾਈ ਕੀਤਾ ਜਾਂਦਾ। ਲੋਕਾਂ ਦੇ ਬੱਚੇ ਪੀਂਦੇ ਹੈ, ਗੁਰੂ ਘਰਾਂ ਦੀਆਂ ਦੇਗਾਂ ਬਣਦੀਆਂ ਇਸੇ ਪਾਣੀ ਦੇ ਨਾਲ। ਅਤੇ ਆਪਾਂ ਦੇਖ ਸਕਦੇ ਹਾਂ ਕਿ ਇੱਥੇ ਪਾਣੀ ਦਾ ਜੋ ਹਾਲਾਤ ਨੇ, ਜੋ ਕਾਲਾ ਜ਼ਹਿਰੀਲਾ ਪਾਣੀ ਹੈ, ਉਹਨੂੰ ਪੀ ਕੇ ਅਤੇ ਉਹ ਕਿਸ ਤਰ੍ਹਾਂ ਦਾ ਅਸੀਂ ਆਪਣਾ ਆਉਣ ਵਾਲਾ ਭਵਿੱਖ ਜਿਹੜਾ ਹੈ ਉਹ ਸਿਰਜ ਰਹੇ ਹਾਂ। ਕਿਸ ਤਰ੍ਹਾਂ ਸਾਡਾ ਪੰਜਾਬ ਜਿਹੜਾ ਹੈ ਉਹਦੇ ਆਉਣ ਵਾਲੇ ਬੱਚੇ ਕੱਲ੍ਹ ਨੂੰ ਕੋਈ ਇੱਥੋਂ ਹਰੀ ਸਿੰਘ ਨਲੂਆ ਪੈਦਾ ਹੋਊਗਾ ਜੇ ਇੱਦਾਂ ਦਾ ਪਾਣੀ ਪੀਣਗੇ। ਅਤੇ ਅਸੀਂ ਇੱਕ ਬਿਮਾਰੀਆਂ ਵੰਡ ਰਹੇ ਹਾਂ। ਅਤੇ ਗੁਰੂ ਸਾਹਿਬ ਨੇ ਜਿਹੜਾ ਕਿਹਾ ਕਿ ਭਾਈ ਜ਼ੁਲਮ ਕਰਨਾ ਵੀ ਪਾਪ ਹੈ ਅਤੇ ਜ਼ੁਲਮ ਸਹਿਣਾ ਵੀ ਪਾਪ ਹੈ। ਆਪਾਂ ਇੱਥੇ ਜ਼ੁਲਮ ਸਹਿ ਰਹੇ ਹਾਂ ਬਹੁਤ ਦੇਰ ਤੋਂ, ਅਤੇ ਉੱਧਰ ਪੰਜਾਬ, ਦੱਖਣੀ ਪੰਜਾਬ ਦੇ ਲੋਕ ਵੀ ਸਹਿ ਰਹੇ ਨੇ। ਅਤੇ ਇਸ ਤਰ੍ਹਾਂ ਲੱਗਦਾ ਹੈ ਕਿ ਇਹ ਸਾਨੂੰ ਬਹੁਤ ਦੇਰ ਤਾਈਂ ਪਤਾ ਹੀ ਨਹੀਂ ਸੀਗਾ। ਬੜੇ ਸਾਲ ਇੱਥੋਂ ਦੇ ਲੋਕਾਂ ਨੂੰ ਤਾਂ ਸ਼ਾਇਦ ਪਤਾ ਹੋਊਗਾ, ਪਰ ਦੱਖਣੀ ਪੰਜਾਬ ਦੇ ਜਿਹੜੇ ਲੋਕ ਪੀ ਰਹੇ ਸੀ ਉਹਨਾਂ ਨੂੰ ਇਹਦੇ ਬਾਰੇ ਬਹੁਤੀ ਜਾਣਕਾਰੀ ਨਹੀਂ ਸੀਗੀ। ਪਿਛਲੇ ਕੁਝ ਸਮੇਂ ਤੋਂ ਇਹ ਜਾਣਕਾਰੀ ਉੱਥੇ ਤੱਕ ਪਹੁੰਚੀ ਹੈ ਅਤੇ ਲੋਕਾਂ ਨੂੰ ਸਮਝ ਆਈ ਹੈ ਵੀ ਉੱਥੇ ਭਾਈ ਇੰਨਾ ਕੈਂਸਰ ਦਾ ਪ੍ਰਕੋਪ ਕਿਉਂ ਹੈ, ਕੈਂਸਰ ਟ੍ਰੇਨ ਕਿਉਂ ਉੱਥੋਂ ਤੁਰ ਕੇ ਬੀਕਾਨੇਰ ਤੱਕ ਜਾ ਰਹੀਆਂ ਭਰ ਭਰ ਕੇ, ਕਿਉਂ ਇੰਨੇ ਹਸਪਤਾਲ ਕੈਂਸਰ ਦੇ ਉੱਥੇ ਭਰੇ ਪਏ ਹੈ। ਅਤੇ ਇਹ ਜਿਹੜੀ ਇਹ ਇਹ ਜਿਹੜਾ ਇੱਕ ਮਾਹੌਲ 'ਚ ਆਪਾਂ ਪਹੁੰਚ ਚੁੱਕੇ ਹਾਂ, ਇੱਕ ਇੱਕ ਦਰਦਨਾਕ ਸਥਿਤੀ ਦੇ ਵਿੱਚ ਆਪਾਂ ਜਿਹੜਾ ਪਹੁੰਚ ਚੁੱਕੇ ਹਾਂ, ਉਹਨੂੰ ਹੁਣ ਰੋਕਣ ਦੀ, ਠੱਲ੍ਹ ਪਾਉਣ ਦਾ ਸਮਾਂ ਜਿਹੜਾ ਆ ਗਿਆ। ਦੂਜੇ ਪਾਸੋਂ ਲੜਾਈ ਲੜਦੇ ਲੜਦੇ ਵੀ ਆਪਾਂ ਇਸ ਲੈਵਲ 'ਤੇ ਪਹੁੰਚ ਗਏ ਹਾਂ ਇਸ ਵੇਲੇ ਕਿ ਇਹਦਾ ਹੱਲ ਜਿਹੜਾ ਹੁਣ ਕੀਤਾ ਜਾ ਸਕਦਾ। ਮਸਲਾ ਪੂਰਾ ਚੰਗੀ ਤਰ੍ਹਾਂ ਭਖ ਗਿਆ ਕਾਨੂੰਨੀ ਪੱਖ ਤੋਂ ਵੀ, ਅਤੇ ਜਿਹੜੀ ਆਪਾਂ ਲੜਾਈ ਵਿੱਢੀ ਹੋਈ ਹੈ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਪੋਲੀਟੀਕਲ ਲੜਾਈ ਕਹਿ ਲਓ ਜਾਂ ਸੜਕ ਦੇ ਉੱਤੇ ਲੜਾਈ ਕਹਿ ਲਓ, ਵੀ ਅਸੀਂ ਇਸ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ, ਬੜੇ ਲੰਬੇ ਸਮੇਂ ਤੋਂ ਕਰ ਰਹੇ ਹਾਂ, ਪਰ ਇਹ ਹੁਣ ਜਿਹੜਾ ਪੱਧਰ ਜਿਹੜਾ ਇਸ ਵੇਲੇ ਪਹੁੰਚ ਚੁੱਕਾ ਉਹ ਕਾਫੀ ਉੱਪਰ ਆ ਚੁੱਕਾ ਹੈ ਲੜਾਈ ਦਾ। ਕਿ ਮੈਂ ਤੁਹਾਨੂੰ ਉਹਦੇ ਬਾਰੇ ਦੱਸ ਦਿਆਂ ਕਿ ਲੜਾਈ ਕਿੱਥੇ ਪਹੁੰਚ ਚੁੱਕੀ ਹੈ ਅਤੇ ਸਰਕਾਰ ਹੁਣ ਕੀ ਕਰਨ ਜਾ ਰਹੀ ਹੈ, ਤਾਂ ਕਿ ਆਪਣੀ ਅੱਜ ਦੀ ਗੱਲਬਾਤ ਦਾ ਜਿਹੜਾ ਮੁੱਢ ਬੰਨ੍ਹਿਆ ਜਾ ਸਕੇ। ਲੁਧਿਆਣੇ ਦਾ ਜਿਹੜਾ ਇੰਡਸਟਰੀ ਹੈ ਅਤੇ ਲੁਧਿਆਣੇ ਦਾ ਜਿਹੜਾ ਸੀਵਰੇਜ ਦਾ ਗੰਦਾ ਪਾਣੀ ਹੈ, ਅਤੇ ਲੁਧਿਆਣੇ ਵਿੱਚ ਇੱਕ ਲੱਖ ਪਸ਼ੂ ਦੇ ਡੇਅਰੀਆਂ ਨੇ ਇਕੱਠੀਆਂ ਇੱਕੋ ਥਾਵਾਂ 'ਤੇ, ਦੋ ਦੋ ਜਗ੍ਹਾ 'ਤੇ ਕਲਸਟਰ ਨੇ, ਹੈਬੋਵਾਲ ਅਤੇ ਇੱਕ ਤਾਜਪੁਰ ਰੋਡ। ਇਹ ਸਾਰੀਆਂ ਪਾਸੋਂ ਬਹੁਤ ਵੱਡਾ ਪਾਣੀ, ਕਰੋੜਾਂ ਲੀਟਰ ਪਾਣੀ ਰੋਜ਼ ਦਾ ਬੁੱਢੇ ਦਰਿਆ 'ਚ ਪੈ ਰਿਹਾ, ਜਿਹਦੇ ਹਾਲਾਤ ਆਪਾਂ ਇੱਥੇ ਦੇਖਦੇ ਹਾਂ।
ਸਭ ਤੋਂ ਵੱਧ ਜ਼ਹਿਰ ਜਿਹੜੀ ਆ ਉਹ ਇੰਡਸਟਰੀ ਪਾ ਰਹੀ ਹੈ। ਇੰਡਸਟਰੀ ਦੇ ਵਿੱਚ ਕਿਹੜੀ ਇੰਡਸਟਰੀ ਹੈ? ਇੱਕ ਆ ਜਿਹੜੀ ਰੰਗ ਰੰਗਾਈ ਵਾਲੀ ਇੰਡਸਟਰੀ, ਜਿਹੜੀ ਆ ਕੱਪੜਾ ਰੰਗਦੀ ਹੈ। ਇਹਨਾਂ ਦਾ ਪਾਣੀ ਇਕੱਲਾ ਹੀ ਪੰਦਰਾਂ ਕਰੋੜ ਲੀਟਰ ਜਿਹੜਾ ਰੋਜ਼ ਬੁੱਢੇ ਦਰਿਆ 'ਚ ਪੈਂਦਾ ਜੀ, ਰੋਜ਼ ਪੰਦਰਾਂ ਕਰੋੜ ਲੀਟਰ ਰੋਜ਼। ਇਹ ਇਕੱਲਾ ਡਾਈਂਗ ਇੰਡਸਟਰੀ ਦੀ ਗੱਲ ਕਰ ਰਿਹਾ ਮੈਂ, ਜਿਹੜਾ ਕੱਪੜਾ ਰੰਗਦੇ ਆ, ਉੱਨਾਂ ਰੰਗਦੇ ਆ, ਕੱਪੜਾ ਰੰਗਦੇ ਆ, ਧਾਗਾ ਰੰਗਦੇ ਆ, ਉਹਦੇ ਵਿੱਚ ਕਈ ਤਰ੍ਹਾਂ ਦੀਆਂ ਜ਼ਹਿਰਾਂ ਹੁੰਦੀਆਂ। ਇਹ ਜਿਹੜੇ ਰੰਗ ਹੈ ਕੋਈ ਖਾਣ ਪੀਣ ਵਾਲਾ ਪਦਾਰਥ ਨਹੀਂ ਹੈ, ਇਹ ਸਾਡੇ ਸਰੀਰ ਨੂੰ ਬਹੁਤ ਨੁਕਸਾਨ ਕਰਨ ਵਾਲੀ ਚੀਜ਼ ਹੈ। ਪਰ ਅਸੀਂ ਉਹਨੂੰ ਕੀ ਕਰ ਰਹੇ ਹਾਂ? ਉਹ ਪਾਣੀ ਸਿੱਧਾ ਜਿਹੜਾ ਬਚਿਆ ਖੁਚਿਆ ਪਾਣੀ, ਉਹਨਾਂ ਦਾ ਅੱਧਾ ਰੰਗ ਜਿਹੜਾ ਉਹ ਡੋਲ੍ਹ ਦਿੰਦੇ ਆ ਅਤੇ ਅਸੀਂ ਆਪਣੇ ਬੱਚਿਆਂ ਨੂੰ ਉਹ ਪਾਣੀ ਪਿਆ ਰਹੇ ਹਾਂ, ਆਪ ਵੀ ਪੀ ਰਹੇ ਹਾਂ, ਪਸ਼ੂਆਂ ਨੂੰ ਵੀ ਪਿਆ ਰਹੇ ਹਾਂ, ਲੰਗਰ ਵੀ ਤਿਆਰ ਕਰ ਰਹੇ ਹਾਂ। ਇਹ ਲੜਾਈ ਨੂੰ ਲੜਦੇ ਲੜਦੇ ਅਸੀਂ ਜਦੋਂ ਪਿਛਲੇ ਅਠਾਰਾਂ ਜੂਨ ਦੀ ਗੱਲ ਹੈ, ਅਸੀਂ ਇੱਥੇ ਵਲੀਪੁਰ ਇਕੱਠੇ ਹੋਏ ਅਤੇ ਉਦੋਂ ਅਸੀਂ ਇਹ ਐਲਾਨ ਕੀਤਾ ਕਿ ਭਾਈ ਹੁਣ ਜਿਹੜੀ ਹੈ ਬਹੁਤ ਹੋ ਗਿਆ, ਹੁਣ ਆਰ ਪਾਰ ਦੀ ਲੜਾਈ ਜਿਹੜੀ ਹੈ ਲੜਨੀ ਚਾਹੀਦੀ ਹੈ, ਕਿਉਂਕਿ ਨਹੀਂ ਤਾਂ ਲੋਕ ਵੈਸੇ ਹੀ ਮਰ ਜਾਣਗੇ, ਕੀ ਫਾਇਦਾ ਇੰਨਾ ਇੰਤਜ਼ਾਰ ਕਰੀਏ। ਅਤੇ ਅਸੀਂ ਉਸ ਦਿਨ ਇਹ ਅਨਾਉਂਸਮੈਂਟ ਕੀਤੀ ਕਿ ਜੇ ਸਰਕਾਰ ਇਸ ਪਾਣੀ ਨੂੰ ਬੰਦ ਨਹੀਂ ਕਰਦੀ ਤਾਂ ਲੋਕ ਪੰਜਾਬ ਦੇ ਇਕੱਠੇ ਹੋ ਕੇ, ਪੰਜਾਬ ਦੇ ਲੋਕਾਂ ਦਾ ਸਾਥ ਲੈ ਕੇ, ਆਪਾਂ ਸਾਰੇ ਰਲ ਕੇ ਇਸ ਕਾਲੇ ਪਾਣੀ ਨੂੰ ਬੰਨ੍ਹ ਹੀ ਮਾਰ ਦਿਆਂਗੇ। ਉਸ ਅਨਾਉਂਸਮੈਂਟ ਤੋਂ ਬਾਅਦ ਕੁਝ ਹਲਚਲ ਹੋਈ। ਇੱਕ ਕੋਰਟ ਹੈ ਦਿੱਲੀ ਦੇ ਵਿੱਚ, ਉਹਦਾ ਨਾਮ ਹੈ ਨੈਸ਼ਨਲ ਗ੍ਰੀਨ ਟ੍ਰਿਬਿਊਨਲ, ਉਹ ਵਾਤਾਵਰਨ ਦੇ ਕੇਸ ਲੈਂਦਾ ਸਿਰਫ। ਉਹਨਾਂ ਨੇ ਆਪਣੇ ਆਪ ਅਖਬਾਰ ਦੀਆਂ ਫੋ ਅਖਬਾਰ ਦੀਆਂ ਖਬਰਾਂ ਪੜ੍ਹ ਕੇ ਇੱਕ ਕੇਸ ਉੱਥੇ ਸ਼ੁਰੂ ਕੀਤਾ ਵੀ ਭਾਈ ਆਹ ਕੀ ਗੱਲ ਉੱਥੇ ਹੋ ਰਹੀ ਹੈ, ਇਹਦੇ ਬਾਰੇ ਇੱਕ ਕੇਸ ਚਲਾ ਚਲਾਇਆ ਜਾਵੇ। ਉਹਨਾਂ ਨੇ ਪੰਜਾਬ ਸਰਕਾਰ ਨੂੰ ਵੀ ਧਿਰ ਬਣਾਇਆ ਅਤੇ ਸੈਂਟਰ ਨੂੰ ਵੀ ਧਿਰ ਬਣਾਇਆ। ਸੈਂਟਰ ਦੇ ਵਿੱਚ ਇੱਕ ਪੋਲਿਊਸ਼ਨ ਕੰਟਰੋਲ ਬੋਰਡ ਹੈ, ਉਹਦਾ ਨਾਮ C P C B, Central Pollution Control Board. ਉਹਨਾਂ ਨੇ ਉਹਨਾਂ ਦੀ ਡਿਊਟੀ ਲਾਈ ਕਿ ਤੁਸੀਂ ਜਾ ਕੇ ਦੇਖ ਕੇ ਆਓ ਕਿ ਉੱਥੇ ਇਹ ਕੀ ਹੋ ਰਿਹਾ। ਉਹਨਾਂ ਨੇ ਜਾ ਕੇ ਰਿਪੋਰਟ ਕੀਤੀ ਕਿ ਭਾਈ ਉੱਥੇ ਤਿੰਨ ਵੱਡੇ ਡਾਈਂਗ ਦੇ ਕਲਸਟਰ ਹੈਗੇ ਆ। ਕਲਸਟਰ ਦਾ ਮਤਲਬ ਹੈ ਕਿ ਸੌ ਸੌ ਡਾਈਂਗ ਇੰਡਸਟਰੀ ਇਕੱਠੀ ਹੋ ਕੇ ਇੱਕੋ ਥਾਂ 'ਤੇ ਆਪਣਾ ਗੰਦਾ ਪਾਣੀ ਇਕੱਠਾ ਕਰ ਲੈਂਦੀ ਹੈ, ਉਹਨੂੰ ਸੋਧਣ ਦੀ ਕੋਸ਼ਿਸ਼ ਕਰਦੇ ਆ ਉਹ, ਜਿੰਨਾ ਕੁ ਉਹਨਾਂ ਤੋਂ ਹੁੰਦਾ ਜਾਂ ਜਿੰਨਾ ਕੁ ਡਰਾਮਾ ਕਹਿ ਲਓ ਕਰਦੇ ਆ ਉਹਨੂੰ ਸੋਧਣ ਦਾ, ਅਤੇ ਉਸ ਤੋਂ ਬਾਅਦ ਉਹ ਪਾਣੀ ਜਿਹੜਾ ਬੁੱਢੇ ਦਰਿਆ 'ਚ ਪਾਤਾ ਜਾਂਦਾ। ਇਹ ਪਤਾ ਲੱਗਿਆ ਕਿ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਤਾਂ ਦੋ ਹਜ਼ਾਰ ਬਾਰਾਂ ਤੋਂ ਇਸ ਪਾਣੀ ਨੂੰ, ਬਾਰਾਂ ਤੇਰਾਂ ਤੋਂ ਇਸ ਪਾਣੀ ਨੂੰ ਬੁੱਢੇ ਦਰਿਆ 'ਚ ਪਾਉਣ ਦੀ ਇਜਾਜ਼ਤ ਹੀ ਨਹੀਂ ਸੀ ਹੈਗੀ। ਇਹਨਾਂ ਨੇ ਜਦ ਦੇ ਟਰੀਟਮੈਂਟ ਪਲਾਂਟ ਲਾਉਣ ਦੀ ਪਰਮਿਸ਼ਨ ਮੰਗੀ ਸੀ ਸਰਕਾਰ ਤੋਂ, ਤਾਂ ਸਰਕਾਰ ਨੇ ਕਿਹਾ ਸੀ ਤੁਹਾਨੂੰ ਇਜਾਜ਼ਤ ਦੇ ਦਿੰਦੇ ਹਾਂ, ਬਣਾਓ ਟਰੀਟਮੈਂਟ ਪਲਾਂਟ। ਟਰੀਟਮੈਂਟ ਪਲਾਂਟ ਬਣਾ ਕੇ ਪਰ ਤੁਸੀਂ ਪਾਣੀ ਜਿਹੜਾ ਹੈ ਉਹ ਬਾਹਰ ਨਹੀਂ ਕੱਢਣਾ ਉਹਦੇ 'ਚੋਂ, ਉਹ ਪਾਣੀ ਨੂੰ ਤੁਸੀਂ ਆਪਣੇ ਹਿਸਾਬ ਨਾਲ ਆਪ ਹੀ ਵਰਤਣਾ, ਜਦੋਂ ਸੋਧ ਲਓਗੇ ਆਪ ਹੀ ਵਰਤਣਾ ਤੁਸੀਂ ਉਹਨੂੰ।
ਤੇ ਇਹਨਾਂ ਨੇ ਆਪ ਵਰਤਣ ਦੀ ਬਜਾਏ ਬੁੱਢੇ ਦਰਿਆ 'ਚ ਸਿੱਟਣਾ ਸ਼ੁਰੂ ਕਰ ਦਿੱਤਾ। ਕੁਝ ਹੱਦ ਤੱਕ ਪੰਜਾਬ ਸਰਕਾਰ ਦੇ ਅਫਸਰਾਂ ਨਾਲ ਮਿਲੀ ਭੁਗਤ ਕਰ ਕਰਾ ਕੇ ਇਹ ਗੱਲਾਂ ਅੰਦਰ ਹੀ ਦੱਬੀਆਂ ਰਹੀਆਂ। ਇਹ ਜਦੋਂ ਹੁਣ ਕੇਸ ਚੱਲੇ, ਇਹ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਜਿਹੜੀ ਪਰਮਿਸ਼ਨ ਦੀ ਗੱਲ ਹੋਈ ਤੇ ਆ ਹੁਣ ਚੌਵੀ ਦੇ ਵਿੱਚ, ਉਹ ਵੀ ਜੂਨ ਤੋਂ ਬਾਅਦ ਜਦੋਂ ਆਪਾਂ ਇਹ ਗੱਲ ਕਰ ਰਹੇ ਹਾਂ, ਉਦੋਂ ਇਹ ਕੇਸ ਐਨਜੀਟੀ 'ਚ ਚੱਲਿਆ ਤੇ ਇਹ ਕਾਗਜ਼ ਬਾਹਰ ਆ ਗਏ। ਉੱਥੋਂ ਪਤਾ ਲੱਗਿਆ ਕਿ ਇਹਨਾਂ ਨੂੰ ਕਦੀ ਪਰਮਿਸ਼ਨ ਹੈ ਨਹੀਂ ਸੀ। ਆਪਾਂ ਤਾਂ ਵੈਸੇ ਹੀ ਬੰਦ ਕਰਨ ਦੀ ਗੱਲ ਕਰ ਰਹੇ ਸੀ, ਕਿਉਂਕਿ ਗੱਲ ਪਰਮਿਸ਼ਨ ਦੀ ਨਹੀਂ ਹੈ, ਗੱਲ ਤਾਂ ਜੀਣ ਦੀ ਹੈ। ਜੇ ਸਾਡੇ ਬੱਚਿਆਂ ਨੂੰ ਜ਼ਹਿਰ ਦਿੱਤੀ ਜਾ ਰਹੀ ਹੈ ਤਾਂ ਅਸੀਂ ਕੀ ਲੈਣਾ ਪਰਮਿਸ਼ਨ ਹੈ ਕਿ ਨਹੀਂ ਹੈ। ਪਰ ਜਦੋਂ ਸਾਨੂੰ ਪਤਾ ਲੱਗਿਆ ਕਿ ਇਹ ਤਾਂ ਗੈਰ ਕਾਨੂੰਨੀ ਚੱਲ ਰਹੇ ਨੇ ਪਿਛਲੇ ਦਸ ਬਾਰਾਂ ਸਾਲ ਤੋਂ, ਤੇ ਅਸੀਂ ਕਿਹਾ ਫਿਰ ਤਾਂ ਸਾਡਾ ਬੰਦ ਕਰਨ ਦਾ ਕੰਮ ਹੋਰ ਸੌਖਾ ਹੋ ਗਿਆ ਵੀ ਭਾਈ ਜਿਹੜਾ ਕੰਮ ਹੀ ਗੈਰ ਕਾਨੂੰਨੀ ਹੈ ਔਰ ਸਰਕਾਰ ਮੰਨ ਚੁੱਕੀ ਹੈ ਕਿ ਗੈਰ ਕਾਨੂੰਨੀ ਹੈ, ਉਹਨੂੰ ਬੰਦ ਕਰਨਾ ਤਾਂ ਸਰਕਾਰ ਦਾ ਕੰਮ ਹੈ। ਅਸੀਂ ਸਰਕਾਰ ਨੂੰ ਵੀ ਇੱਕ ਵਾਰੀ ਬੇਨਤੀ ਕੀਤੀ, ਉੱਤੋਂ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ ਹੁਕਮ ਕਰ ਦਿੱਤਾ ਪੰਜਾਬ ਸਰਕਾਰ ਨੂੰ ਤੇ ਪੰਜਾਬ ਦੇ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਕਿ ਇਹਨੂੰ ਬੰਦ ਕਰਾਓ। ਇਹ ਹੁਕਮ ਆਏ ਸੀਗੇ ਜੀ ਅਗਸਤ ਵੀਹ ਸੌ ਚੌਵੀ ਆ ਜਿਹੜੀ ਹੁਣੇ ਗਈ ਹੈ ਅਗਸਤ, ਉਦੋਂ। ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਕੁਛ ਮਹੀਨਾ ਕੁ ਤਾਂ ਕੋਈ ਕਾਰ ਤੇ ਕੰਮ ਨਹੀਂ ਕੀਤਾ, ਹਾਲਾਂਕਿ ਹੁਕਮ 'ਚ ਲਿਖਿਆ ਸੀ ਪੰਦਰਾਂ ਦਿਨ 'ਚ ਬੰਦ ਕਰਾਇਆ ਜਾਵੇ। ਅਸੀਂ ਜਦੋਂ ਨਹੀਂ ਬੰਦ ਕਰਾਇਆ ਇਹਨਾਂ ਨੇ, ਤੇ ਅਸੀਂ ਥਾਣੇ ਜਾ ਕੇ ਇਹਨਾਂ ਦੇ ਵਿਰੁੱਧ ਇੱਕ ਪਰਚਾ ਦੇਣ ਦੀ ਵੀ ਉਹ ਕੀਤੀ, ਕੰਪਲੇਂਟ ਦਿੱਤੀ ਕਿ ਪੰਜਾਬ ਸਰਕਾਰ ਦੇ ਅਫਸਰ ਤੇ ਇੰਡਸਟਰੀ ਦੇ ਨੁਮਾਇੰਦੇ, ਇਹਨਾਂ ਦੇ ਵਿਰੁੱਧ ਇੱਕ ਪਰਚਾ ਦਿੱਤਾ ਜਾਵੇ ਜਿਹਦੇ 'ਚ ਮਿਲੀ ਭੁਗਤ ਤੇ ਲੋਕਾਂ ਨੂੰ ਇਹ ਮਾਰਨ ਦਾ ਜ਼ਹਿਰ ਦੇ ਕੇ ਉਹ 'ਤੇ ਧਾਰਾ ਲਾਈਆਂ ਜਾਣ। ਪੁਲਿਸ ਨੇ ਹਾਲੇ ਤੱਕ ਉਹ 'ਤੇ ਕੋਈ ਕਾਰਵਾਈ ਤਾਂ ਨਹੀਂ ਕੀਤੀ, ਪਰ ਪੋਲਿਊਸ਼ਨ ਕੰਟਰੋਲ ਬੋਰਡ ਨੇ ਉਸ ਤੋਂ ਬਾਅਦ ਤਿੰਨ ਹੁਕਮ ਜਾਰੀ ਕੀਤੇ। ਤਿੰਨ ਵੱਡੇ ਜਿਹੜੀਆਂ ਇਹ ਮੈਂ ਤੁਹਾਨੂੰ ਦੱਸਿਆ ਕਿ ਇੰਡਸਟਰੀ ਦੇ ਟਰੀਟਮੈਂਟ ਪਲਾਂਟ ਲੁਧਿਆਣੇ 'ਚ ਲੱਗੇ ਆ, ਜਿਹੜੇ ਕਿ ਸਾਢੇ ਦਸ ਕਰੋੜ ਲੀਟਰ ਰੋਜ਼ ਦਾ ਪਾਣੀ ਬੁੱਢੇ ਦਰਿਆ 'ਚ ਪਾ ਰਹੇ ਆ। ਇੱਕ ਪੰਜ ਕਰੋੜ ਲੀਟਰ, ਇੱਕ ਚਾਰ ਕਰੋੜ ਲੀਟਰ, ਇੱਕ ਡੇਢ ਕਰੋੜ ਲੀਟਰ। ਸਾਢੇ ਦਸ ਕਰੋੜ ਲੀਟਰ ਸਿਰਫ ਡਾਈਂਗ ਇੰਡਸਟਰੀ ਦੇ ਆ ਤਿੰਨ ਕਲਸਟਰ ਪਾ ਰਹੇ ਆ। ਉਹਨਾਂ ਤਿੰਨਾਂ ਨੂੰ ਹੁਕਮ ਹੋ ਗਿਆ ਕਿ ਤੁਸੀਂ ਬੰਦ ਕਰੋ, ਕਿਉਂਕਿ ਤੁਹਾਨੂੰ ਬਾਰਾਂ ਤੇਰਾਂ ਤੋਂ ਪਰਮਿਸ਼ਨ ਨਹੀਂ ਸੀ ਹੈਗੀ। ਇਹਨਾਂ ਨੇ ਹਾਲੇ ਤੱਕ ਬੰਦ ਨਹੀਂ ਕੀਤਾ। ਇਹ ਇਹਨਾਂ ਨੇ ਐਨਜੀਟੀ ਦੇ ਵਿੱਚ ਆਪਣੇ ਵੱਲੋਂ ਇੱਕ ਬੜਾ ਵੱਡਾ ਵਕੀਲ ਖੜਾ ਕਰਕੇ ਉੱਥੇ ਇੱਕ ਐਪਲੀਕੇਸ਼ਨ ਲਾਈ ਕਿ ਸਾਨੂੰ ਜਿਹੜੀ ਹੈ ਇਜਾਜ਼ਤ ਦਿੱਤੀ ਜਾਵੇ ਪਾਣੀ ਪਾਣ ਦੀ। ਔਰ ਇਹ ਸਰਕਾਰ ਦਾ ਜਿਹੜਾ ਹੁਕਮ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦਾ, ਇਹਨੂੰ ਸਟੇ ਕੀਤਾ ਜਾਵੇ। ਅਸੀਂ ਆ ਚਾਰ ਨਵੰਬਰ ਨੂੰ ਉੱਥੇ ਸੁਣਵਾਈ ਹੋਈ ਹੈ ਇਹਦੀ। ਅਸੀਂ ਲੁਧਿਆਣੇ ਤੋਂ ਗਏ ਸੀ, ਮੈਂ ਗਿਆ ਸੀ, ਖਹਿਰਾ ਸਾਹਿਬ ਬੈਠੇ ਗਏ ਸੀ, ਸਾਡੇ ਸਾਥੀ ਹੋਰ ਨੇ ਉਹ ਗਏ ਸੀ, ਕਪਿਲ ਜੀ। ਉੱਥੇ ਸਾਨੂੰ ਇਹ ਪਤਾ ਲੱਗਿਆ ਕਿ ਇਹਨਾਂ ਨੇ ਹੋਰ ਬੜੇ ਤਰ੍ਹਾਂ ਦੇ ਕਾਗਜ਼ ਉੱਥੇ ਜਮ੍ਹਾਂ ਕਰਾਏ ਤੇ ਪੰਜਾਬ ਸਰਕਾਰ ਦਾ ਤੇ ਇੰਡਸਟਰੀ ਦਾ ਅੱਗੋਂ ਕੀ ਪਲਾਨ ਹੈ ਉਹਦੇ ਬਾਰੇ ਪਤਾ ਲੱਗਿਆ, ਜਿਹਦੇ ਕਰਕੇ ਅਸੀਂ ਅੱਜ ਇੱਥੇ ਆਏ ਹਾਂ। ਚੰਗੀ ਗੱਲ ਉੱਥੇ ਇਹ ਹੋਈ ਕਿ ਜਿਹੜੀ ਉਹ ਕੋਰਟ ਹੈ ਐਨਜੀਟੀ, ਉਹਨਾਂ ਨੇ ਇਹਨਾਂ ਨੂੰ ਸਟੇ ਨਹੀਂ ਦਿੱਤੀ। ਉਹਨਾਂ ਨੇ ਕਿਹਾ ਜੀ ਕਿ ਇਹ ਕੁਝ ਗਲਤ ਕੰਮ ਹੋ ਰਿਹਾ, ਅਸੀਂ ਇਸ ਹੁਕਮ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੇ ਜਿਹੜਾ ਤੁਹਾਨੂੰ ਹੁਕਮ ਕੀਤਾ ਹੈ ਕਿ ਪਾਣੀ ਬੰਦ ਕਰੋ, ਉਹਦੇ ਤੇ ਅਸੀਂ ਰੋਕ ਨਹੀਂ ਲਾ ਰਹੇ ਹਾਲ ਦੀ ਘੜੀ। ਅਸੀਂ ਪਹਿਲੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਤੇ ਪੰਜਾਬ ਸਰਕਾਰ ਨੂੰ ਸੁਣਾਂਗੇ ਕਿ ਉਹਨਾਂ ਦਾ ਇਹਦੇ ਬਾਰੇ ਕੀ ਕਹਿਣਾ। ਉਹਦੀ ਤਰੀਕ ਉਹਨਾਂ ਨੇ ਦਿੱਤੀ ਹੈ ਦੋ ਦਸੰਬਰ, ਆ ਜਿਹੜੀ ਹੁਣ ਦੋ ਦਸੰਬਰ ਆ ਰਹੀ ਹੈ ਉਸ ਦਿਨ ਉੱਥੇ ਤਰੀਕ ਹੈ।
ਪਰ ਪਹਿਲੀ ਤਰੀਕ ਦੇ ਵਿੱਚ ਜੋ ਗੱਲਾਂ ਅਸੀਂ ਉੱਥੇ ਸੁਣੀਆਂ, ਉਹਦੇ ਵਿੱਚ ਕੀ ਨਿਕਲ ਕੇ ਆਇਆ ਕਿ ਆਹ ਜਿਹੜਾ ਇੰਡਸਟਰੀ ਦਾ ਪਾਣੀ ਹੈ ਇੱਥੇ, ਡਾਈਂਗ ਇੰਡਸਟਰੀ ਦਾ, ਖਾਸ ਤੌਰ ਤੇ ਰੰਗ ਰੰਗਾਈ ਵਾਲੀ ਇੰਡਸਟਰੀ ਦਾ, ਇਹ ਪਾਣੀ ਨੂੰ ਇੱਕ ਵੱਖਰੀ ਨਹਿਰ ਬਣਾ ਕੇ ਲੁਧਿਆਣੇ ਤੋਂ ਵਲੀਪੁਰ ਤੱਕ ਲਿਆਂਦਾ ਜਾਊਗਾ ਤੇ ਵਲੀਪੁਰ ਤੋਂ ਕੋਈ ਇੱਥੇ ਬੁੱਢੇ ਦਰਿਆ ਦਾ ਕੋਈ ਇੱਕ ਵੱਖਰਾ ਟੋਟਾ, ਤੁਹਾਨੂੰ ਪਤਾ ਹੋਊਗਾ, ਮੈਨੂੰ ਉਹਦੇ ਬਾਰੇ ਜਾਣਕਾਰੀ ਨਹੀਂ ਹੈਗੀ, ਕਿ ਇੱਕ ਲੋਅਰ ਬੁੱਢਾ ਦਰਿਆ ਉਹਨੂੰ ਕਿਹਾ ਜਾਂਦਾ, ਉਹਦੇ ਵਿੱਚੋਂ ਪਾਣੀ ਪਾਇਆ ਜਾਊਗਾ, ਉਹਦੇ ਵਿੱਚੋਂ ਹੋਰ ਨਹਿਰਾਂ ਕੱਢੀਆਂ ਜਾਣਗੀਆਂ, ਸੂਏ ਛੋਟੇ ਛੋਟੇ, ਤੇ ਇੱਥੋਂ ਦੇ ਪਿੰਡਾਂ ਨੂੰ ਖੇਤੀਬਾੜੀ ਲਈ ਉਹ ਪਾਣੀ ਦਿੱਤਾ ਜਾਊਗਾ। ਇਹ ਸਰਕਾਰ ਦੇ ਵਿਉਂਤਬੰਦੀ ਹੈ ਜੀ। ਔਰ ਇਹ ਉੱਥੇ ਕੌਣ ਕਹਿ ਰਿਹਾ? ਉੱਥੇ ਇੰਡਸਟਰੀ ਦੱਸ ਰਹੀ ਹੈ। ਔਰ ਉਹਨਾਂ ਨੇ ਇੱਕ ਰਿਪੋਰਟ ਦਿੱਤੀ ਸਰਕਾਰ ਦੀ ਦੋ ਹਜ਼ਾਰ ਬਾਰਾਂ ਦੀ ਬਣੀ ਹੋਈ ਕਿ ਇਹਦੇ ਵਿੱਚ ਆਹ ਗੱਲਾਂ ਲਿਖੀਆਂ, ਸਰਕਾਰ ਨੇ ਲੇਟ ਕਰਤਾ, ਸਾਡਾ ਕੋਈ ਕਸੂਰ ਨਹੀਂ ਹੈ। ਉਹ ਪਿੰਡਾਂ ਦੇ ਮੈਂ ਨਾਮ ਪੜ੍ਹ ਕੇ ਸੁਣਾਉਣਾ ਚਾਹੁੰਦਾ, ਤੁਹਾਨੂੰ ਪਤਾ ਲੱਗੂਗਾ, ਸਾਨੂੰ ਤਾਂ ਕੁਝ ਪਿੰਡਾਂ ਦੇ ਨਾਮ ਪਤਾ ਨੇ ਉਹਦੇ ਚੋਂ, ਤੇ ਛੱਤੀ ਪਿੰਡਾਂ ਦੇ ਨਾਂ ਉਹਦੇ ਵਿੱਚ ਜਿਹੜੇ ਆ ਆਏ ਆ। ਤੇ ਅਸੀਂ ਇਸ ਕਰਕੇ ਕੁਝ ਦਿਨ ਪਹਿਲਾਂ ਵੀ ਆਏ ਸੀਗੇ ਤੇ ਬੇਨਤੀ ਕੀਤੀ ਸੀ ਕਿ ਇਹ ਗੱਲਬਾਤ ਆਪਾਂ ਇੱਥੇ ਕਰੀਏ, ਕਿਉਂਕਿ ਜਿਹੜਾ ਇਹ ਪਾਣੀ ਜ਼ਹਿਰ ਵਾਲਾ ਸਾਰੇ ਪਹਿਲਾਂ ਪੰਜਾਬ ਨੂੰ ਵੰਡ ਰਹੇ ਸੀ, ਹੁਣ ਇਹ ਕਹਿੰਦੇ ਕਿ ਇੱਥੇ ਛੱਤੀ ਪਿੰਡਾਂ ਨੂੰ ਹੀ ਦੇ ਦਈਏ ਆਪਾਂ, ਬਸ ਬਾਕੀਆਂ ਨੂੰ ਬਚਾਉਣ ਵਾਸਤੇ ਆਪਾਂ ਇੱਥੇ ਪਾਣੀ ਰੋਕ ਲਈਏ। ਤੇ ਉਹ ਪਾਣੀ ਦਾ ਕੀ ਅਸਰ ਇੱਥੇ ਹੋਊਗਾ, ਇਹ ਵੀ ਬੜੀ ਇੱਕ ਖਤਰਨਾਕ ਗੱਲ ਹੈ ਕਿ ਅਸੀਂ ਜਦੋਂ ਪਤਾ ਕੀਤਾ, ਸਾਨੂੰ ਪਤਾ ਲੱਗਿਆ ਕਿ ਇੱਥੇ ਕੋਈ ਬਹੁਤੀ ਜ਼ਿਆਦਾ ਲੋਕਾਂ ਨਾਲ ਕੋਈ ਸਲਾਹ ਮਸ਼ਵਰਾ ਵੀ ਨਹੀਂ ਇੱਥੇ ਹੋਇਆ, ਨਾ ਕੋਈ ਕਿਸੇ ਦੀ ਰਜ਼ਾਮੰਦੀ ਲਿੱਤੀ ਗਈ ਹੈ। ਇਹ ਪਿੰਡ ਨੇ ਜੀ ਵਲੀਪੁਰ ਕਲਾਂ, ਬਾਣੀਆਂਵਾਲ, ਘੁੰਮਣੇਵਾਲ, ਤਲਵੰਡੀ ਨੌਬਾਦ, ਵਲੀਪੁਰ ਖੁਰਦ, ਅਲੀਵਾਲ, ਭੂੰਦੜੀ, ਗੋਰਸੀਆਂ, ਕਾਦਰ ਬਖਸ਼, ਤਲਵਾੜਾ, ਸ਼ੇਖ ਕੁਤਬ, ਭੈਣੀ ਅਰਾਈਆਂ, ਸਲੇਮਪੁਰਾ, ਸਿੱਧਵਾਂ ਬੇਟ, ਸ਼ਫੀਪੁਰਾ, ਮਦਾਰਪੁਰਾ, ਅੱਬੂਪੁਰਾ, ਪਰਜੀਆਂ, ਕਣੀਆਂ ਹੁਸੈਨੀ, ਗਿੱਦੜਵਿੰਡੀ, ਕੱਕਰ ਪੱਟੀ, ਮੰਡ ਤਿਹਾਰਾ, ਮਨਵਰਪੁਰਾ, ਤਰਫ ਕੋਟਲੀ, ਪੱਟੀ ਮੁਲਤਾਨੀ, ਸ਼ਾਹਬਾਜ਼ਪੁਰਾ, ਕੰਨੀਆਂ ਕਲਾਂ, ਚੱਕ ਕੰਨੀਆਂ ਕਲਾਂ, ਕੰਨੀਆਂ ਖੁਰਦ, ਚੱਕ ਫਤਿਹਪੁਰ, ਫਤਿਹਪੁਰ ਕੰਨੀਆਂ, ਜੀਂਦੜਾ, ਠੂਠਗੜ੍ਹ, ਦਬੁਰਜੀ, ਬੱਡੂਵਾਲ, ਧਰਮਕੋਟ। ਇਹ ਤੁਹਾਡੇ ਇਲਾਕੇ ਦੇ ਪਿੰਡ ਨੇ ਜੀ ਸਾਰੇ?
ਹਾਂਜੀ ਹਾਂਜੀ, ਹਾਂ, ਨਾਲ ਨਾਲ।
ਸਾਡੇ ਤੋਂ ਕੋਈ ਗਲਤੀ ਵੀ ਹੋ ਸਕਦੀ ਹੈ, ਕਿਉਂਕਿ ਅੰਗਰੇਜ਼ੀ ਵਿੱਚ ਉੱਥੇ ਸੀਗੇ, ਪਤਾ ਨਹੀਂ ਕਿਹੜੇ ਮਹਿਕਮੇ ਨੇ ਬਣਾਈ ਹੈ ਲਿਸਟ, ਉਸ ਤੋਂ ਬਾਅਦ ਅਸੀਂ ਟਰਾਂਸਲੇਟ ਕੀਤੀ ਹੈ, ਕੋਈ ਗਲਤੀ ਵੀ ਹੋ ਸਕਦੀ ਹੈ, ਕੋਈ ਨਾਮ ਉੱਤੇ ਥੱਲੇ ਹੋ ਸਕਦਾ ਇਹਦੇ ਵਿੱਚ, ਪਰ ਮੋਟਾ ਮੋਟਾ ਗੱਲ ਇਹੀ ਹੈ ਕਿ ਇਹ ਇਹੀ ਇਲਾਕੇ ਦੀ ਗੱਲ ਹੋ ਰਹੀ ਹੈ। ਤੇ ਇਸ ਇਲਾਕੇ ਨੂੰ ਇਹ ਨਹਿਰ ਬਣਾ ਕੇ ਇਹ ਵਾਲਾ ਪਾਣੀ ਵੱਖਰਾ ਕਰਕੇ ਇੰਡਸਟਰੀ ਦਾ ਜਿਹੜਾ ਸਾਰਾ ਮਤਲਬ ਕਹਿ ਲਓ ਵੀ ਕਾਲਾ ਜ਼ਹਿਰੀਲਾ ਪਾਣੀ, ਜਿਹਦੇ ਵਿੱਚ ਕਈ ਤਰ੍ਹਾਂ ਦੇ ਕੈਮੀਕਲ ਘੁਲੇ ਹੋਏ ਆ, ਰੰਗ ਘੁਲੇ ਹੋਏ ਆ, ਉਹ ਇੱਥੇ ਲਿਆ ਕੇ ਇਹਨਾਂ ਦੇ ਕਹਿਣ ਮੁਤਾਬਕ ਇਹ ਖੇਤੀਬਾੜੀ ਲਈ ਦਿੱਤਾ ਜਾਊਗਾ। ਤੇ ਸਾਨੂੰ ਇਹ ਗੱਲ ਜਿਹੜੀ ਹੈ ਉਹ ਬੜੀ ਅਜੀਬ ਵੀ ਲੱਗੀ, ਬੜੀ ਖਤਰਨਾਕ ਵੀ ਲੱਗੀ ਕਿ ਜਿਹੜਾ ਪਾਣੀ ਹਾਲੇ ਤੱਕ ਚਾਲੀ ਸਾਲਾਂ ਤੋਂ ਪੰਜਾਬ ਸਾਰੇ ਨੂੰ ਪਿੱਛੇ ਤਬਾਹ ਕਰ ਰਿਹਾ, ਰਾਜਸਥਾਨ ਨੂੰ ਕਰ ਰਿਹਾ, ਉਹਨੂੰ ਹੁਣ ਇਹ ਛੱਤੀ ਪਿੰਡਾਂ ਦੇ ਵਿੱਚ ਭੇਜ ਕੇ ਇਹ ਕੀ ਕਰਨਾ ਚਾਹੁੰਦੇ ਆ। ਤੇ ਕਿਉਂਕਿ ਅਸੀਂ ਇਹ ਕੇਸ ਲੜ ਰਹੇ ਹਾਂ, ਕਿਉਂਕਿ ਅਸੀਂ ਇਸ ਪਾਣੀ ਨੂੰ ਰੋਕਣ ਵਾਸਤੇ ਤਿੰਨ ਦਸੰਬਰ ਦੀ ਕਾਲ ਦਿੱਤੀ ਸੀ ਲੁਧਿਆਣੇ ਦੇ ਵਿੱਚ ਕਿ ਭਾਈ ਤਿੰਨ ਦਸੰਬਰ ਤੱਕ ਜੇ ਸਰਕਾਰ ਨੇ ਇਹ ਪਾਣੀ ਨੂੰ ਉੱਥੇ ਨਾ ਰੋਕਿਆ, ਔਰ ਸਾਡਾ ਰੋਕਣ ਦਾ ਮਤਲਬ ਇਹ ਸੀਗਾ ਕਿ ਭਾਈ ਇਹ ਜਿਹੜੀ ਇੰਡਸਟਰੀ ਇਹਨੂੰ ਖਰਾਬ ਕਰ ਰਹੀ ਹੈ, ਉਹ ਆਪ ਹੀ ਇਹਨੂੰ ਸੰਭਾਲੇ, ਆਪ ਹੀ ਇਹਨੂੰ ਦੁਬਾਰਾ ਵਰਤੇ। ਜੇ ਉਹ ਇੰਡਸਟਰੀ ਕਹਿੰਦੀ ਹੈ ਕਿ ਅਸੀਂ ਇਹਨੂੰ ਟਰੀਟ ਕਰਕੇ, ਸੋਧ ਕਰਕੇ ਸਾਫ਼ ਕਰ ਦਿੱਤਾ ਹੈ, ਤੇ ਉਹ ਆਪ ਹੀ ਕਿਉਂ ਨਹੀਂ ਵਰਤ ਲੈਂਦੇ ਭਾਈ? ਨਾਲੇ ਉਹਨਾਂ ਨੇ ਤਾਂ ਇੰਡਸਟਰੀ ਵਾਸਤੇ ਵਰਤਣਾ, ਉਹਨਾਂ ਨੇ ਕਿਹੜਾ ਪੀਣ ਵਾਸਤੇ ਵਰਤਣਾ। ਪਰ ਉਹ ਇਹ ਵਰਤਣ ਲਈ ਤਿਆਰ ਨਹੀਂ। ਉਹ ਕਹਿੰਦੇ ਸਾਡਾ ਖਰਚਾ ਵੱਧ ਜਾਂਦਾ, ਤੇ ਤੁਹਾਡੇ ਖਰਚੇ ਵਾਸਤੇ ਲੋਕ ਮਰਨ, ਲੋਕ ਆਪਣੀ ਜਾਨ ਕਿਉਂ? ਔਰ ਇਕੱਲੀ ਜਾਨ ਦੀ ਗੱਲ ਨਹੀਂ ਹੈ, ਜਿਹੜਾ ਬੰਦਾ ਇਹ ਪਾਣੀ ਪੀ ਕੇ ਜਿਹਨੂੰ ਇਹ ਬਿਮਾਰੀਆਂ ਲੱਗ ਜਾਂਦੀਆਂ, ਉਹਦਾ ਤਾਂ ਆਪਣੀ ਜਾਨ ਤਾਂ ਜਾਂਦੀ ਜਾਂਦੀ, ਉਹਦਾ ਸਾਰਾ ਪਰਿਵਾਰ ਉੱਜੜ ਜਾਂਦਾ। ਪਿੱਛੋਂ ਉਹਦੀ ਇਲਾ- ਇਲਾਜ ਵਾਸਤੇ ਜ਼ਮੀਨਾਂ ਵਿਕ ਜਾਂਦੀਆਂ, ਦੁਕਾਨਾਂ ਵਿਕ ਜਾਂਦੀਆਂ, ਮਕਾਨ ਵਿਕ ਜਾਂਦੇ ਹੈ, ਤੇ ਉਹਦੇ ਵਾਸਤੇ ਤਾਂ ਇੱਕ ਤਰ੍ਹਾਂ ਦਾ ਸਾਰਾ ਜਿਹਨੂੰ ਆਪਾਂ ਜੈਨੋਸਾਈਡ ਕਹਿੰਦੇ ਆ ਵੀ ਉਹ ਹੋ ਜਾਂਦਾ, ਵੀ ਉਹਦਾ ਪਰਿਵਾਰ, ਸਾਰਾ ਪਰਿਵਾਰ ਹੀ ਉੱਜੜ ਗਿਆ। ਤੇ ਆਪਾਂ ਇਹੋ ਜਿਹੇ ਹੱਲ, ਜਿਹੜਾ ਇਹ ਹੱਲ ਕਹਿੰਦੇ ਆ ਜਿਹਨੂੰ, ਇਸ ਤਰ੍ਹਾਂ ਦੇ ਹੱਲ ਨੂੰ ਕਿਸ ਤਰ੍ਹਾਂ ਮੰਨ ਸਕਦੇ ਆ? ਤਾਂ ਉਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਨ ਲਈ ਅੱਜ ਇਕੱਠੇ ਹੋਏ ਆ ਵੀ ਤਿੰਨ ਦਸੰਬਰ ਨੂੰ ਇੱਕ ਤਾਂ ਅਸੀਂ ਜਿਹੜਾ ਬੰਦ ਕਰਨ ਜਾ ਰਹੇ ਆ, ਉਹ ਉਹ ਆਪਾਂ ਕਿਸ ਤਰ੍ਹਾਂ ਕਰ ਸਕਦੇ ਆ। ਦੂਜਾ ਜਿਹੜਾ ਸਰਕਾਰ ਉਹਦਾ ਬਦਲ ਸਾਨੂੰ ਦੱਸ ਰਹੀ ਹੈ ਵੀ ਜੇ ਉਹ ਨਹੀਂ ਕਰ, ਜੇ ਉਹ ਪਾਣੀ ਇੱਦਾਂ ਨਹੀਂ ਪਾਵਾਂਗੇ ਤਾਂ ਫਿਰ ਇੱਦਾਂ ਕਰਾਂਗੇ, ਉਹਦੇ ਵਾਸਤੇ ਆਪਾਂ ਨੂੰ ਕੀ ਕਰਨ ਦੀ ਲੋੜ ਹੈ। ਅਸੀਂ ਸਰਕਾਰ ਨੂੰ ਜੋ ਸਾਡੇ ਵੱਲੋਂ ਬੇਨਤੀ ਕੀਤੀ ਹੈ, ਉਹ ਇਹੀ ਕੀਤੀ ਹੈ ਕਿ ਪੂਰੇ ਭਾਰਤ ਵਿੱਚ ਇੱਕ ਜ਼ੀਰੋ ਲਿਕੁਇਡ ਡਿਸਚਾਰਜ ਕਹਿੰਦੇ ਆ ਤਾਮਿਲਨਾਡੂ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਇੰਡਸਟਰੀ ਉਸ ਤਰੀਕੇ ਚੱਲਦੀ ਹੈ। ਉਹਦਾ ਮਤਲਬ ਇਹੀ ਹੈ ਕਿ ਇੰਡਸਟਰੀ ਪਾਣੀ ਨੂੰ ਆਪ ਸੋਧੇ, ਸੋਧੇ ਹੋਏ ਪਾਣੀ ਨੂੰ ਆਪ ਹੀ ਵਰਤੇ, ਬਾਹਰ ਇੱਕ ਬੂੰਦ ਜਿਹੜੀ ਹੈ ਨਾ ਜਾਵੇ। ਤੇ ਜੇ ਖਰਚਾ ਹੁੰਦਾ ਤਾਂ ਭਾਈ ਖਰਚਾ ਕਰ ਲਵੇ। ਜਿਹੜਾ ਸਵੈਟਰ ਹਜ਼ਾਰ ਰੁਪਏ ਦਾ ਵੇਚਦੇ ਆ, ਉਹ ਗਿਆਰਾਂ ਸੌ ਦਾ ਵੇਚ ਲੈਣ, ਤਾਂ ਕੀ ਹੋ ਗਿਆ? ਲੋਕਾਂ ਨੂੰ ਮਾਰਨਾ ਕੋਈ ਹੱਲ ਥੋੜ੍ਹੀ ਹੈ ਇਸ ਮਸਲੇ ਦਾ। ਤੇ ਜਿਹੜਾ ਚਾਲੀ ਸਾਲ ਤੋਂ ਤੁਸੀਂ ਕਰ ਹੀ ਰਹੇ ਹੋ, ਉਹਨੂੰ ਹੁਣ ਬੰਦ ਕਰਨ ਦਾ ਸਮਾਂ ਆ ਗਿਆ, ਤੇ ਇਹ ਲੋਕਾਂ ਨੂੰ ਹੋਰ ਨਾ ਮਾਰਿਆ ਜਾਵੇ, ਇਸ ਤਰ੍ਹਾਂ ਮੌਤ ਨਾ ਵੰਡੀ ਜਾਵੇ, ਇਹ ਅਸੀਂ ਸਰਕਾਰ ਨੂੰ ਕਹਿ ਰਹੇ ਹਾਂ। ਤੇ ਸਾਨੂੰ ਅੱਗੋਂ ਜਿਸ ਤਰ੍ਹਾਂ ਵੀ ਸੰਗਤ ਹੁਕਮ ਕਰੇਗੀ, ਜਿਸ ਤਰ੍ਹਾਂ ਸੰਗਤ ਸਾਡਾ ਸਾਥ ਦੇਵੇਗੀ, ਉਸ ਤਰ੍ਹਾਂ ਦਾ ਪ੍ਰੋਗਰਾਮ ਅਸੀਂ ਅੱਗੇ ਲੈ ਕੇ ਚੱਲਾਂਗੇ।